ਹਰ ਚੀਜ਼ ਦੋਬੰਦ ਚ ਪੈਦਾ ਹੋਈ ਹੈ। ਇੱਕ ਪਰਿਪੂਰਨ ਪਰਮਾਤਮਾ ਹੈ ਜਿਹੜਾ ਨਿਰਬੰਧ ਹੈ। ਹਰ ਚੀਜ਼ ਦਾ ਜੋੜ ਹੈ, ਸੁੱਖ ਨਾਲ ਦੁੱਖ ਜੁੜਿਆ ਹੋਇਆ ਹੈ, ਜੰਮਣ ਦੇ ਨਾਲ ਹੀ ਮਰਨਾ ਜੁੜਿਆ ਹੋਇਆ ਹੈ। ਜਿੱਥੇ ਮਾਨ ਹੈ, ਉੱਥੇ ਅਪਮਾਨ ਵੀ ਹੈ। ਜਿੱਥੇ ਉਸਤਤ ਹੈ, ਉੱਥੇ ਨਿੰਦਾ ਵੀ ਹੈ। ਇਉਂ ਕਰਕੇ ਸਾਧ ਸੰਗਤ, ਇਹ ਵਾਹਿਗੁਰੂ ਅਕਾਲ ਪੁਰਖ ਦੀ ਸ੍ਰਿਸ਼ਟੀ ਹੈ। ਜਿੱਥੇ ਕੁਸੰਗਤ ਹੈ, ਉੱਥੇ ਸੰਗਤ ਦਾ ਵੀ ਜੋੜਾ ਹੈ। ਕੁਸੰਗਤ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਥਾਂ ਥਾਂ ਮਿਲਦੀ ਹੈ। ਆਮ ਤੌਰ ਤੇ ਕਿਤੇ ਕੋਈ ਵਿਰਲਾ ਵਾਂਝਾ ਥਾਂ ਹੋਵੇ ਜਿੱਥੇ ਕੁਸੰਗਤ ਨਹੀਂ ਮਿਲਦੀ, ਪਰ ਸੰਗਤ ਬਹੁਤ ਕਮ ਮਿਲਦੀ ਹੈ, ਕਿਉਂਕਿ ਨੀਵੇਂ ਪਾਸੇ ਨੂੰ ਪਾਣੀ ਭੇਜਣ ਵਾਸਤੇ ਕੋਈ ਯਤਨ ਨਹੀਂ ਕਰਨਾ ਪੈਂਦਾ। ਨੀਵੇਂ ਪਾਸੇ ਪਾਣੀ ਘੱਲਣ ਲਈ ਕੋਈ ਯਤਨ ਨਹੀਂ ਕਰਨਾ ਪੈਂਦਾ, ਪਰ ਉੱਚੇ ਖੇਤਾਂ ਨੂੰ ਪਾਣੀ ਲਿਜਾਣ ਲਈ ਯਤਨ ਕਰਨਾ ਪੈਂਦਾ। ਇਹ ਮਨ ਨੀਵਾਂ ਹੈ ਨਾ, ਇਸ ਦਾ ਸੁਭਾਅ ਹੈ ਨੀਵੇਂ ਪਾਸੇ ਜਲਦੀ ਚਲਾ ਜਾਂਦਾ ਹੈ, ਬੁਰੀ ਸੰਗਤ ਨੂੰ ਜਲਦੀ ਗ੍ਰਹਿਣ ਕਰਦਾ ਹੈ, ਬੁਰਾਈ ਨੂੰ ਜਲਦੀ ਲੈਂਦਾ ਹੈ, ਉਛਾਈ ਨੂੰ ਲੇਟ। ਉਛਾਈ ਤੋਂ ਸਾਧ ਸੰਗਤ, ਇਸੇ ਕਰਕੇ ਉਛਾਈ ਵੱਲ ਬਹੁਤ ਕਮ ਲੋਕ ਹੁੰਦੇ ਨੇ। ਔਰ ਤੁਸੀਂ ਪੁੱਛੋਗੇ ਕਿ ਇੰਨੀ ਅੱਛੀ ਚੀਜ਼ ਜਿਹੜੀ ਹੈ, ਉਹ ਹਰ ਬੰਦਾ ਲੈਣੀ ਲਾਈਕ ਕਿਉਂ ਨਹੀਂ ਕਰਦਾ? ਜਿਹੜੇ ਪ੍ਰਾਇਮਰੀ ਦੇ ਬੱਚੇ ਹੁੰਦੇ ਨਾ, ਯਾਨੀ ਪੰਜਵੀਂ ਦੇ ਬੱਚੇ ਨੂੰ ਜੇ ਐਮਏ ਦਾ ਸਵਾਲ ਪਾ ਦਿਓ ਤਾਂ ਉਹਨਾਂ ਦੀ ਬੁੱਧੀ ਡਿਵੈਲਪ ਨਹੀਂ ਕਰਿਆ ਕਰਦੀ, ਉਹਨਾਂ ਦੀ ਬੁੱਧੀ ਸੋਚ ਨਹੀਂ ਸਕਦੀ। ਇਸ ਲਈ ਪ੍ਰਾਇਮਰੀ ਦੇ ਸਟੂਡੈਂਟ ਨੂੰ, ਪ੍ਰਾਇਮਰੀ ਦੇ ਲੜਕੇ ਨੂੰ ਯਾਨੀ ਕਿ ਐਮਏ ਦਾ ਸਵਾਲ ਕੱਢਣਾ ਔਖਾ ਹੈ। ਦੁਨੀਆ ਦੇ ਪਦਾਰਥ ਇੱਕ ਪ੍ਰਾਇਮਰੀ ਹੈ, ਦੁਨੀਆ ਦੇ ਹਰ ਸੁੱਖ ਇੱਕ ਪ੍ਰਾਇਮਰੀ ਹੈ। ਪਰਿਪੂਰਨ ਪਰਮਾਤਮਾ ਦਾ ਮਾਰਗ ਜਿਹੜਾ ਹੈ, ਇਹ ਇੱਕ ਸਿਖਰ ਦੀ ਪੜ੍ਹਾਈ ਹੈ ਔਰ ਇਸ ਨੂੰ ਹਰ ਬੰਦਾ ਕਿਵੇਂ ਲੈ ਸਕੇ? ਬਹੁਤ ਔਖਾ ਹੈ। ਇਸ ਕਰਕੇ ਇਹਦੇ ਵਿੱਚ ਜਿਵੇਂ ਆਮ ਦੇਖੀਦਾ ਹੈ ਕਿ ਬਈ ਹਰ ਪ੍ਰੋਫੈਸਰ ਦਾ 40 ਮਿੰਟ ਦਾ ਪੀਰੀਅਡ ਹੁੰਦਾ ਹੈ ਔਰ ਉਸ ਸਬਜੈਕਟ ਨੂੰ ਪੜ੍ਹਾਉਂਦਾ ਹੈ ਜਿਹੜਾ ਉਹਦੇ ਸਬਜੈਕਟ ਨਹੀਂ ਕੀਤਾ ਹੁੰਦਾ ਹੈ। ਲੇਕਿਨ ਇੱਥੇ ਇੱਕ ਇਹੋ ਜਿਹੀ ਥਾਂ ਆ ਜਿੱਥੇ ਪਹਿਲੀ ਤੋਂ ਲੈ ਕੇ ਐਮਏ ਤੱਕ ਸਟੂਡੈਂਟ ਬੈਠੇ ਹੁੰਦੇ ਨੇ। ਕੁਝ ਉਹ ਲੋਕ ਵੀ ਹੁੰਦੇ ਨੇ ਜਿਹੜੇ ਪਰਮਾਤਮਾ ਨੂੰ ਮੰਨਦੇ ਹੀ ਨਹੀਂ। ਕੁਝ ਉਹ ਲੋਕ ਵੀ ਹੁੰਦੇ ਨੇ ਜਿਹੜੇ ਪਰਮਾਤਮਾ ਵੱਲ ਨੂੰ ਯਤਨ ਤਾਂ ਕਰਦੇ ਨੇ, ਮਗਰ ਉਹਨਾਂ ਨੂੰ ਕੋਈ ਗਾਈਡ ਨਹੀਂ ਅੱਛਾ ਮਿਲਦਾ। ਕੁਝ ਲੋਕ ਪੜ੍ਹਨ ਪੜ੍ਹਾਉਣ ਤੱਕ ਸੀਮਤ ਰਹਿੰਦੇ ਨੇ। ਕੁਝ ਲੋਕ ਪਰਮਾਤਮਾ ਨੂੰ ਇਸ ਲਈ ਪਿਆਰ ਕਰਦੇ ਨੇ ਕਿ ਭਾਈ ਬਸ ਮੇਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਜਾਣ, ਮੈਨੂੰ ਉਹਦੇ ਮਿਲਣ ਦੀ ਕੋਈ ਜ਼ਰੂਰਤ ਨਹੀਂ ਹੈ।
ਯਾਨੀ 99% ਲੋਕ ਜਿੰਨੇ ਨੇ, ਉਹ ਜ਼ਰੂਰਤਾਂ ਦੇ ਜ਼ਿਆਦਾ ਉਪਾਸ਼ਕ ਨੇ। ਜ਼ਰੂਰਤਾਂ ਕਰਕੇ ਲੋਕੀ ਮੰਦਰਾਂ ਜਾਂਦੇ ਨੇ, ਗੁਰਦੁਆਰਿਆਂ ਜਾਂਦੇ ਨੇ, ਮਸਜਿਦ ਜਾਂਦੇ ਨੇ, ਮੇਲਿਆਂ ਤੇ ਜਾਂਦੇ ਨੇ, ਤੀਰਥਾਂ ਤੇ ਜਾਂਦੇ ਨੇ। ਤੁਸੀਂ ਦੇਖਿਆ ਕਿ ਬਹੁਤ ਵੱਡੇ ਵੱਡੇ ਮੇਲੇ ਹੁੰਦੇ ਨੇ, ਉੱਥੇ ਲੋਕੀ ਸੁੱਖਣਾ ਸੁੱਖਦੇ ਨੇ, ਬਈ ਮੇਰਾ ਆਹ ਹੋ ਜਾਏ, ਮੇਰਾ ਆਹ ਹੋ ਜਾਏ, ਮੇਰਾ ਆਹ ਹੋ ਜਾਏ। ਇਉਂ ਕਰਕੇ ਕੋਈ ਵਿਆਹੇ ਜੋੜੇ ਲੈ ਜਾਂਦਾ ਹੈ, ਕੋਈ ਬੱਚੇ ਲੈ ਜਾਂਦਾ ਹੈ, ਕੋਈ ਤਾਰ ਆਪਣੇ ਧਨ ਦੀ ਵਾਧੇ ਲਈ ਜਾਂਦਾ ਹੈ। ਤੇ ਤੁਸੀਂ ਦੇਖੋ ਆਪ ਸਾਡੇ ਹਿੰਦੁਸਤਾਨ ਵਿੱਚ ਦੀਵਾਲੀ ਨੂੰ ਸਾਰੇ ਲੋਕ ਪੂਜਾ ਕਰਦੇ ਨੇ, ਲਕਸ਼ਮੀ ਦੀ ਪੂਜਾ ਕਰਦੇ ਨੇ। ਇਉਂ ਕਰਕੇ ਸਤਸੰਗ ਬੰਦਾ ਲੋੜਾਂ ਨਾਲ ਬੰਨ੍ਹਿਆ ਹੋਇਆ ਹੈ, ਪਰ ਇਸ ਨੂੰ ਲੋੜਾਂ ਹੀ ਪ੍ਰਮਾਤਮਾ ਨਜ਼ਰ ਆਉਂਦੀਆਂ ਨੇ, ਪ੍ਰਮਾਤਮਾ ਨਹੀਂ ਦਿਸਦਾ, ਪ੍ਰਮਾਤਮਾ ਨਾਲ ਪਿਆਰ ਨਹੀਂ ਹੈ। ਇਹ ਲੋੜ ਨੂੰ ਹੀ ਪ੍ਰਮਾਤਮਾ ਸਮਝਦਾ ਹੈ, ਬਈ ਮੇਰੀ ਲੋੜ ਪੂਰੀ ਹੋ ਜਾਏ, ਪ੍ਰਮਾਤਮਾ ਤੱਕ ਮੈਨੂੰ ਕੋਈ ਜ਼ਰੂਰਤ ਨਹੀਂ ਹੈ। ਆਖੋ ਸਤਨਾਮ। ਮਗਰ ਜਿਹੜੇ ਅੱਛੀ ਕਲਾਸ, ਉੱਚੀ ਕਲਾਸ ਦੇ ਮੈਂਬਰ ਨੇ, ਉਹ ਕਹਿੰਦੇ ਨੇ ਸਾਨੂੰ ਲੋੜਾਂ ਨਹੀਂ ਹੈ।
ਇੱਕੋ ਚੀਜ਼ ਦੀ ਲੋੜ ਹੈ, ਜੇ ਕਿਤੇ ਆਸ ਸਤਿਗੁਰੂ ਤੂੰ ਪੂਰੀ ਕਰ ਦੇਵੇਂ। ਕਿਹੜੀ?
ਬਾਬਾ ਜੀ ਤੇਰੇ ਦਰਸ਼ਨ ਦੀ ਲੋੜ, ਦਰਸ਼ਨ ਦੇਵੀਂ, ਦਰਸ਼ਨ ਦੇਵੀਂ, ਪ੍ਰੀਤਮ ਜੀ ਤੇਰੇ ਦਰਸ਼ਨ ਦੀ ਲੋੜ, ਦਰਸ਼ਨ ਦੇਵੀਂ, ਦਰਸ਼ਨ ਦੇਵੀਂ। ਪ੍ਰੀਤਮ ਜੀ ਤੇਰੇ ਦਰਸ਼ਨ ਪਿਆਸੀ ਦਿਨ ਸੁ ਰਾਤ, ਦਰਸ਼ਨ ਪਿਆਸੀ ਦਿਨ ਸੁ ਰਾਤ, ਦਰਸ਼ਨ
ਪਿਆਸੀ ਦਿਨ ਸੁ ਰਾਤ, ਦਰਸ਼ਨ ਪਿਆਸੀ ਦਿਨ ਸੁ ਰਾਤ।
ਉਹ ਚਿਤ ਭਉ ਅਨਦਿਨ ਨੀਤ ਦਰਸ਼ਨ ਦੇਵੀਂ, ਦਰਸ਼ਨ ਦੇਵੀਂ, ਸਤਿਗੁਰ ਜੀ ਤੇਰੇ ਦਰਸ਼ਨ ਦੀ ਲੋੜ, ਦਰਸ਼ਨ ਦੇਵੀਂ, ਦਰਸ਼ਨ ਦੇਵੀਂ।
ਖੋਲ ਕਪਟ ਗੁਰ ਮੇਲੀਐ, ਖੋਲ ਕਪਟ ਗੁਰ ਮੇਲੀਐ, ਨਾਨਕ ਹਰ ਸੰਗ ਮੀਤ ਦਰਸ਼ਨ ਦੇਵੀਂ, ਦਰਸ਼ਨ ਦੇਵੀਂ। ਪ੍ਰੀਤਮ ਜੀ ਤੇਰੇ। ਅਸੀਂ ਤੇ ਪੜ੍ਹਦੇ ਹਾਂ, ਪਰ ਸਾਡੇ ਅੰਦਰ ਦੁਨਿਆਵੀ ਲੋੜਾਂ ਜ਼ਿਆਦਾ ਮੌਜੂਦ ਨੇ। ਅਸੀਂ ਦੁਨਿਆਵੀ ਲੋੜਾਂ ਦੇ ਬਹੁਤੇ ਮਤੀਏ ਹਾਂ। ਇਹ ਹੁਣ ਆਪਣੇ ਅੰਤਸਕਰਨ ਦੀ ਆਪ ਨੂੰ ਹੀ ਪਤਾ ਹੁੰਦਾ ਹੈ। ਜਿਤਨਾ ਜਿਤਨਾ ਮੈਲਾ ਮਨ ਹੋਏਗਾ, ਜਿਤਨਾ ਜ਼ਿਆਦਾ ਮਲ ਹੋਏਗਾ, ਜਿਤਨਾ ਜ਼ਿਆਦਾ ਮੈਲਾ ਮਨ ਹੋਏਗਾ, ਉਤਨੀ ਹੀ ਉਸ ਨੂੰ ਚੰਗੀ ਨਸੀਹਤ ਬੁਰੀ ਲੱਗੂ। ਆਖੋ ਸਤਨਾਮ। ਪਹਿਲਾਂ ਤਾਂ ਚੰਗੇ ਪਾਸੇ ਆਉਂਦਾ ਹੀ ਨਹੀਂ। ਜੇ ਕੋਈ ਉਹਨੂੰ ਬਹੁਤ ਜ਼ਿਆਦਾ ਕੋਸ਼ਿਸ਼ ਕਰਕੇ ਲੈ ਵੀ ਆਵੇ, ਫਿਰ ਉਹ ਬਾਹਰ ਨੂੰ ਦੇਖਦਾ ਹੈ, ਕੌਣ ਨੇ, ਕਿਹੋ ਜਿਹੇ ਨੇ, ਕੌਣ ਕੌਣ ਨੇ, ਕੀ ਕਰਦੇ ਨੇ, ਆਹ ਕਿਵੇਂ ਆਇਆ, ਇਹ ਕਿੱਦਾਂ ਆਇਆ। ਉਹ ਹਮੇਸ਼ਾ ਅੱਛੀ ਚੀਜ਼ ਉਹਨਾਂ ਦੇ ਅੰਦਰ ਵੜ ਨਹੀਂ ਸਕਦੀ। ਜਿਵੇਂ ਥੰਧੇ ਘੜੇ ਤੇ ਪਾਣੀ ਨਹੀਂ ਠਹਿਰਦਾ, ਐਵੇਂ ਉਹਨਾਂ ਦੇ ਮੈਲੇ ਮਨ ਤੇ ਬਾਣੀ ਦਾ ਅਸਰ ਨਹੀਂ ਹੁੰਦਾ, ਬਾਣੀ ਦੀ ਨਸੀਹਤ ਉਹਨਾਂ ਨੂੰ ਨਹੀਂ ਲੱਗਦੀ, ਕਿਉਂਕਿ ਬੁਰੀ ਸੰਗਤ ਦੇ ਜ਼ਿਆਦਾ ਅਸਰ ਕਰਕੇ। ਜਿਵੇਂ ਬੁਖਾਰ ਚੜ੍ਹੇ ਹੋਏ ਬੰਦੇ ਨੂੰ, ਜਿਹਨੂੰ ਬਹੁਤਾ ਬੁਖਾਰ ਹੋਵੇ, ਉਹਨੂੰ ਚੰਗੇ ਪਦਾਰਥ ਤੋਂ ਖਾਧੇ ਨਹੀਂ ਜਾਂਦੇ। ਆਖੋ ਸਤਨਾਮ। ਬਹੁਤੇ ਬੁਖਾਰ ਵਾਲੇ ਬੰਦੇ ਨੂੰ ਚੰਗੇ ਪਦਾਰਥ ਚੰਗੇ ਨਹੀਂ ਲੱਗਦੇ। ਜਿਹਨੂੰ ਹੰਕਾਰ ਦਾ ਬੁਖਾਰ ਚੜ੍ਹਿਆ ਹੋਵੇ, ਮੇਰੇ ਹੱਥ 'ਚ ਬੰਦੇ ਨੇ, ਮੈਂ ਜਾਣਦਾ ਹਾਂ, ਮੈਨੂੰ ਪਤਾ ਹੈ, ਮੇਰੀ ਉੱਥੇ ਮੈਨੂੰ ਛਾਤੀ ਹੈ, ਮੇਰੀ ਹਕੂਮਤ ਹੈ, ਮੇਰੇ 'ਚ ਜ਼ੋਰ ਹੈ, ਮੈਂ ਉਹਨੂੰ ਮਾਰ ਸਕਦਾ, ਕੁੱਟ ਸਕਦਾ, ਜਾਂ ਮੈਂ ਉਹਨੂੰ ਆਪਣੇ ਅੰਡਰ ਰੱਖ ਸਕਦਾ। ਇਹੋ ਜਿਹਾ ਜਿਹੜਾ ਹੰਕਾਰ ਦਾ ਬੁਖਾਰ ਹੈ, ਇਸ ਨੂੰ ਪਰਿਪੂਰਨ ਪਰਮਾਤਮਾ ਦੇ ਦਰ ਤੇ ਨਿੰਮਣ ਨਹੀਂ ਦਿੰਦਾ, ਯਾਨੀ ਝੁਕਣ ਨਹੀਂ ਦਿੰਦਾ। ਜੇ ਉਹ ਕਿਤੇ ਆ ਵੀ ਜਾਏ, ਕੁਸੰਗਤ ਦਾ ਅਸਰ। ਔਰ ਸਤਸੰਗ ਦੁਨੀਆ ਵਿੱਚ ਉਸ ਨੂੰ ਇਹ ਕੌਣ ਦੱਸੇ ਕਿ ਜਿਹੜੀ ਕੁਸੰਗਤ ਹੈ, ਇਹਦਾ ਅਸਰ ਹੈ ਬੁਰਾਈ, ਔਰ ਬੁਰਾਈ ਕਰਨ ਵੇਲੇ ਬੰਦਾ ਸੋਚਦਾ ਨਹੀਂ, ਪਰ ਇਹਦਾ ਨਤੀਜਾ ਬਹੁਤ ਭੈੜਾ ਹੈ। ਇਸ ਵਾਸਤੇ ਜੇ ਅਸੀਂ ਬੁਰਾਈਆਂ ਵਿੱਚ ਥੋੜਾ ਬਹੁਤ ਹਿੱਸਾ ਲੈਂਦੇ ਹਾਂ, ਤਾਂ ਅੱਜ ਤੋਂ ਹੀ ਪ੍ਰੋਮਿਸ ਕਰ ਜਾਓ ਵੀ ਅੱਜ ਤੋਂ ਇਹ ਬੁਰਾਈਆਂ ਨਹੀਂ ਕਰਨੀਆਂ, ਕਿਉਂਕਿ ਅੱਛੀ ਚੀਜ਼ ਦਾ ਅੱਛਾ ਫਲ ਹੈ, ਬੁਰੀ ਚੀਜ਼ ਦਾ ਬੁਰਾ ਫਲ ਹੈ। ਪਰ ਇਹ ਮੰਨ ਕਿਉਂ ਨਹੀਂ ਰਿਹਾ? ਇਸ ਨੂੰ ਇਹ ਮਾਇਆ ਜਿਹੜੀ ਹੈ, ਇਹ ਜਵਾਨੀ ਜਿਹੜੀ ਹੈ, ਕਿਉਂਕਿ ਜਿਹੜੀ ਬਚਪਨ ਹੈ ਇਹ ਮੂੜਤਾ ਦਾ ਘਰ ਹੈ, ਜਵਾਨੀ ਵਿਸ਼ੇ ਵਿਕਾਰਾਂ ਦਾ ਘਰ ਹੈ ਅਤੇ ਬੁਢਾਪਾ ਦੁੱਖਾਂ ਦਾ ਘਰ ਹੈ। ਬੁਢਾਪੇ 'ਚ ਦੁੱਖਾਂ ਦਾ ਆਉਣਾ ਕੁਦਰਤੀ ਹੈ। ਔਰ ਬੁੱਢੇ ਹੋ ਕੇ ਤਾਂ ਸਤਸੰਗ ਬਹੁਤੇ ਲੋਕੀ ਨੈਚੁਰਲੀ ਭਗਤ ਬਣ ਜਾਂਦੇ ਨੇ। ਆਖੋ ਸਤਨਾਮ। ਕਿਉਂ? ਇੱਕ ਬੁੱਢਾ ਬਘਿਆੜ, ਬਹੁਤ ਹੀ ਬੁੱਢਾ, ਤੇ ਉਹ ਕਿਤੇ ਜੰਗਲ ਵਿੱਚ ਆਇਆ ਤੇ ਭੇਡਾਂ ਦੌੜਨ ਲੱਗੀਆਂ। ਉਹ ਕਹਿਣ ਲੱਗਾ, ਭੇਡੋ ਗੱਲ ਸੁਣੋ, ਮੈਂ ਅੱਗੇ ਵਰਗਾ ਨਹੀਂ ਰਿਹਾ, ਤੁਸੀਂ ਮੇਰੇ ਤੇ ਯਕੀਨ ਕਰੋ, ਬਲੀਵ ਕਰੋ, ਵਿਸ਼ਵਾਸ ਕਰੋ, ਮੈਂ ਤੁਹਾਨੂੰ ਹੁਣ ਫੜਨਾ ਛੱਡ ਦਿੱਤਾ। ਤੇ ਸਾਫ਼ ਨਹੀਂ ਕਹਿੰਦਾ ਵੀ ਹੁਣ ਫੜੀਆਂ ਹੀ ਨਹੀਂ ਜਾਂਦੀਆਂ। ਆਖੋ ਸਤਨਾਮ। ਜਦੋਂ ਬੰਦਾ ਬਲਹੀਨ ਹੋ ਜਾਂਦਾ ਹੈ, ਫਿਰ ਉਹਦੀ ਹਾਲਤ ਕੁਝ ਐਸੀ ਤਰਸਯੋਗ ਹੋ ਜਾਂਦੀ ਹੈ। ਕੁਸੰਗਤ ਦਾ ਅਸਰ ਸਤਸੰਗ ਬੰਦੇ ਤੇ ਪੈ ਜਾਏ, ਬਹੁਤ ਬੁਰਾ ਹੁੰਦਾ ਹੈ। ਔਰ ਜੇ ਕੁਸੰਗਤ ਦਾ ਅਸਰ ਚੜ੍ਹਦੀ ਉਮਰ 'ਚ ਸੰਗਤ ਮਿਲ ਜੇ, ਤਾਂ ਉਹਦੇ ਵਰਗਾ ਕੋਈ ਕਿਸਮਤ ਵਾਲਾ, ਯਾਨੀ ਸਭ ਤੋਂ ਚੰਗੀ ਕਿਸਮਤ ਉਹਦੀ ਹੈ ਜਿਹਨੂੰ ਚੜ੍ਹਦੀ ਉਮਰ ਬਚਪਨ ਤੋਂ ਅੱਛੀ ਸੰਗਤ ਮਿਲ ਜਾਏ। ਔਰ ਜਿਹੜਾ ਮਨ ਹੈ ਸਤਸੰਗ, ਜੈਸੀ ਸੁਸਾਇਟੀ ਨੂੰ ਮੂਵ ਕਰਦਾ ਹੈ, ਜੈਸੇ ਲਿਟਰੇਚਰ ਪੜ੍ਹਦਾ ਹੈ, ਜੈਸੀ ਇਹਦੇ ਅੰਦਰ ਅੱਖਾਂ ਨਾਲ ਦੇਖਦਾ ਹੈ, ਜੋ ਕੰਨਾਂ ਦੁਆਰਾ ਸੁਣਦਾ ਹੈ, ਉਹਨੂੰ ਜ਼ਿਆਦਾ ਗ੍ਰਹਿਣ ਕਰਦਾ ਹੈ। ਇਸ ਵਾਸਤੇ ਸੰਗਤ ਤਦ ਹੀ ਰੋਜ਼ਾਨਾ ਕਰਨੀ ਜ਼ਰੂਰੀ ਹੈ। ਕਈ ਕਹਿੰਦੇ ਨੇ, ਉਹੀ ਦੀਵਾਨ ਹੈ ਜਿਹੜਾ ਰੋਜ਼ ਸੁਣਦੇ ਆ, ਇੱਕ ਦਿਨ ਸੁਣਿਆ ਕਿ ਦੋ ਵਾਰ ਸੁਣਿਆ, ਦੀਵਾਨ ਤਾਂ ਉਹੀ ਹੈ, ਗੱਲਾਂ ਤਾਂ ਉਹੀ ਨੇ, ਲੇਕਿਨ ਇਹਨੂੰ ਕੌਣ ਦੱਸੇ ਵੀ ਉਹੀ ਰੋਟੀ ਹੈ ਜਿਹੜੀ ਰੋਜ਼ ਖਾ ਰਹੇ ਆ। ਆਖੋ ਸਤਨਾਮ। ਸਵੇਰੇ ਖਾਧੀ, ਦੁਪਹਿਰੇ ਕੀ ਜ਼ਰੂਰਤ ਹੈ? ਅਗਰ ਦੁਪਹਿਰੇ ਖਾਧੀ, ਸ਼ਾਮ ਨੂੰ ਕੀ ਜ਼ਰੂਰਤ ਹੈ? ਜੇ ਰੋਟੀ ਦੀ ਜ਼ਰੂਰਤ ਤਿੰਨ ਟਾਈਮ ਪੈਂਦੀ ਹੈ, ਤਾਂ ਸੰਗਤ ਦੀ ਜ਼ਰੂਰਤ ਵੀ ਬੰਦੇ ਨੂੰ ਪੈਂਦੀ ਹੈ, ਕਿਉਂਕਿ ਮਾੜਾ ਡਰਾਈਵਰ, ਬੇਹੋਸ਼ ਡਰਾਈਵਰ ਨਾਲੇ ਤਾਂ ਗੱਡੀ ਦਾ ਨੁਕਸਾਨ ਕਰਦਾ ਹੈ, ਨਾਲੇ ਮਾਲਕ ਨੂੰ ਨੁਕਸਾਨ ਦਿੰਦਾ ਹੈ, ਸੱਟਾਂ ਮਾਰਦਾ ਹੈ, ਨਾਲੇ ਆਪ ਨੁਕਸਾਨ ਉਠਾਉਂਦਾ ਹੈ। ਇਹ ਜਿਹੜਾ ਮਨ ਹੈ ਸਾਡਾ ਡਰਾਈਵਰ ਆ, ਇਹ ਜਿਹੜਾ ਸਰੀਰ ਹੈ ਇਹ ਸਾਡੀ ਗੱਡੀ ਹੈ, ਇਹ ਜਿਹੜਾ ਮਾਲਿਕ ਹੈ ਇਹ ਆਤਮਾ ਹੈ। ਲੇਕਿਨ ਬੰਦਾ ਗਲਤੀਆਂ ਕਰ ਕਰਕੇ, ਵਿਸ਼ੇ ਵਿਕਾਰਾਂ 'ਚ ਪੈ ਪੈ ਕੇ ਗੱਡੀ ਨੂੰ ਤੋੜ ਦਿੰਦਾ ਹੈ। ਆਖੋ ਸਤਨਾਮ।
ਸਰੀਰ ਨੂੰ ਰੋਗੀ ਕਰ ਦਿੰਦਾ ਹੈ। ਔਰ ਕੁਦਰਤੀ ਗੱਲ ਹੈ, ਜਿੱਥੇ ਜ਼ਿਆਦਾ ਕੁਕਰਮ ਕਰਦਾ ਹੈ, ਬੁਰੀ ਸੰਗਤ ਕਰਦਾ ਹੈ, ਉੱਥੇ ਰੋਗਾਂ ਦਾ ਆਉਣਾ ਜ਼ਰੂਰੀ ਹੈ ਭਾਈ, ਕਿਉਂਕਿ ਉਸ ਨੂੰ ਪਰਮੇਸ਼ਰ ਭੁੱਲ ਜਾਂਦਾ ਹੈ, ਨਾਮ ਨੂੰ ਭੁੱਲ ਜਾਂਦਾ ਹੈ ਭਾਈ। ਗੁਰੂ ਜੀ ਤਦੇ ਤਾਂ ਇਉਂ ਫਰਮਾਉਂਦੇ ਨੇ, ਵਿਆਪਨ ਸਭੇ ਰੋਗ ਰਾਮ ਤੇ ਭੁੱਲਿਆ ਰਾਮ ਤੇ, ਵਿਆਪਨ ਸਭੇ ਰੋਗ ਰਾਮ ਤੇ ਭੁੱਲਿਆ ਰਾਮ ਤੇ ਭੁੱਲਿਆ। ਹਾਂ, ਸੁਣ ਲਈ ਗੱਲ। ਤੁਸੀਂ ਕਹੋਗੇ ਜੀ ਮੈਂ ਤਾਂ ਰਾਮ ਨੂੰ ਯਾਦ ਰੱਖਦਾ। ਨਹੀਂ ਨਹੀਂ, ਜੋ ਉਹਨੇ ਸਾਨੂੰ ਮਨਾ ਕੀਤਾ ਉਹ ਅਸੀਂ ਕਰ ਰਹੇ ਹਾਂ, ਜੋ ਸਾਨੂੰ ਕਹਿ ਰਿਹਾ ਵੀ ਨਹੀਂ ਕਰਨਾ ਉਧਰ ਅਸੀਂ ਬਾਰ-ਬਾਰ ਜਾ ਰਹੇ ਹਾਂ। ਤੁਸੀਂ ਆਪ ਹੀ ਦੱਸੋ ਕਿ ਤੁਸੀਂ ਵਾਹਿਗੁਰੂ ਅਕਾਲ ਪੁਰਖ ਦੇ ਪਾਸੇ ਕਿੰਨਾ ਟਾਈਮ ਲਗਾਉਂਦੇ ਹੋ? ਆਪਣੀਆਂ ਧੀਆਂ ਪੁੱਤਾਂ ਤੇ ਆਪਣੇ ਢਿੱਡ ਲਈ, ਆਪਣੇ ਮਾਨ ਨੂੰ ਵੱਡਾ ਰੱਖਣ ਲਈ, ਦੁਨੀਆ 'ਚ ਵੱਡੇ ਹੋਣ ਲਈ ਕਿੰਨਾ ਟਾਈਮ ਲਗਾਉਂਦੇ ਹੋ? ਜਰਾ ਮੈਨੂੰ ਪਰਸੈਂਟੇਜ ਦਿਓ। ਆਖੋ ਸਤਨਾਮ। ਬਈ ਜ਼ਬਾਨੀ ਜ਼ਬਾਨੀ ਮੰਨਦੇ ਹੋ ਭਈ ਇਹ ਗੁਰੂ ਦੀ ਬਾਣੀ ਚੰਗੀ ਹੈ ਔਰ ਗੁਰੂ ਦੀ ਸੰਗਤ ਚੰਗੀ ਹੈ, ਸਤਸੰਗ ਚੰਗੀ ਹੈ, ਲੇਕਿਨ ਜਦ ਜਾਣਦੇ ਹੋ ਵੀ ਚੰਗੀ ਹੈ, ਫਿਰ ਇੱਧਰ ਕਿੰਨਾ ਟਾਈਮ ਲਗਾਉਂਦੇ ਹੋ ਤੇ ਉੱਧਰ ਕਿੰਨਾ ਟਾਈਮ ਲਗਾਉਂਦੇ ਹੋ? ਸੰਸਾਰੀ ਕੰਮਾਂ ਲਈ ਤੁਸੀਂ ਕਲਕੱਤੇ ਜਾ ਸਕਦੇ ਹੋ, ਸੰਸਾਰੀ ਕੰਮਾਂ ਲਈ ਦੁਬਈ, ਇੰਗਲੈਂਡ, ਕੈਨੇਡਾ, ਅਮਰੀਕਾ ਜਾ ਸਕਦੇ ਹੋ। ਜੇ ਤੁਹਾਨੂੰ ਕੋਈ ਕਹੇ ਵੀ ਰੱਬ ਦਾ ਦੀਵਾਨ ਸੁਣਨ ਵਾਸਤੇ ਕੈਨੇਡਾ ਚਲੇ ਜਾ, ਤੁਸੀਂ ਮੰਨੋਗੇ? ਆਖੋ ਸਤ। ਤੁਸੀਂ ਕਹੋ ਜੀ ਕੌਣ? ਜੇ ਰੱਬ ਨੂੰ ਜ਼ਰੂਰਤ ਹੈ ਭਾਵੇਂ ਇੱਥੇ ਆ ਜਾਵੇ, ਮੇਰੇ ਕੋਲ ਤਾਂ ਟਾਈਮ ਹੀ ਹੈ ਨਹੀਂ। ਨਾਲੇ ਹਾਲਾਂਕਿ ਮਹਿਸੂਸ ਕਰਦਾ ਹੈ ਵੀ ਰਹਿਣ ਵਾਲੀ ਕਿਹੜੀ ਚੀਜ਼ ਹੈ, ਨਾ ਰਹਿਣ ਵਾਲੀ ਕਿਹੜੀ ਚੀਜ਼ ਹੈ। ਯਾਨੀ ਦੁਨਿਆਵੀ 2, 4, 10 ਹਜ਼ਾਰ ਬਦਲੇ ਬੰਦਾ ਘਰੋਂ ਦੂਰ ਚਲਾ ਜਾਂਦਾ ਹੈ, ਸੂਬੇ ਵੀ ਬਦਲ ਜਾਂਦਾ ਹੈ, ਟਾਈਮ ਆਪਣਾ ਆਪਣਾ ਜ਼ਰੂਰੀ ਆਪ ਛੱਡ ਕੇ ਵੀ ਚਲਾ ਜਾਂਦਾ ਹੈ। ਲੇਕਿਨ ਕੌਣ ਐਸਾ ਬੰਦਾ ਪ੍ਰਾਣੀ ਹੈ ਜਿਹੜਾ ਸਤਸੰਗ ਵਾਸਤੇ, ਮੈਂ ਅੱਗੇ ਵੀ ਅਰਜ਼ ਕੀਤੀ ਸੀ, ਤੁਸੀਂ ਆਪਣੇ ਬੱਚਿਆਂ ਨੂੰ ਜਲੰਧਰ ਪੜ੍ਹਾਉਣ ਭੇਜਦੇ ਹੋ, ਲੁਧਿਆਣੇ, ਅੰਮ੍ਰਿਤਸਰ, ਸ਼ਿਮਲੇ, ਦਿੱਲੀ ਯੂਨੀਵਰਸਿਟੀ 'ਚ ਭੇਜਦੇ ਹੋ। ਕੌਣ ਮਾਂ ਐਸੀ ਹੈ ਜਿਹੜੀ ਚੜ੍ਹਦੀ ਉਮਰ 'ਚ ਆਪਣੇ ਬੱਚੇ ਨੂੰ ਕਵੇ, ਬੇਟੇ ਤੂੰ ਜਰਾ ਛੁੱਟੀਆਂ 2 ਮਹੀਨੇ ਦੀਆਂ ਹੈਗੀਆਂ, ਮਹੀਨਾ ਤੂੰ ਆਪਣੇ ਸਕੂਲ ਦਾ ਕੰਮ ਕਰ ਲੈ, ਇੱਕ ਮਹੀਨਾ ਲਗਾਤਾਰ ਜਾ ਕੇ ਰੱਬ ਦੇ ਪਿਆਰਿਆਂ ਦੀ ਸੰਗਤ ਕਰ। ਆਖੋ ਸਤਨਾਮ।
ਅਗਰ ਤੁਸੀਂ 11 ਮਹੀਨੇ ਦੁਨਿਆਵੀ ਕੰਮਾਂ ਵਿੱਚ, ਦੁਨਿਆਵੀ ਪੜ੍ਹਾਈਆਂ 'ਚ ਵੀ ਲਗਾ ਲੈਂਦੇ ਹੋ, ਉਹ ਜਿਹੜਾ ਇੱਕ ਮਹੀਨਾ ਯਾਨੀ 36 ਦਿਨ ਪੂਰੇ ਦਸਵੰਧ ਦੇ ਬਣਦੇ ਨੇ, ਉਹ ਤਾਂ ਜਿਹੜਾ ਬੰਦਾ ਨਹੀਂ ਲਗਾਉਂਦਾ, ਉਹ ਲਾਸ ਉਠਾਉਂਦਾ ਹੈ, ਘਾਟਾ ਉਠਾਉਂਦਾ ਹੈ। ਇਸ ਲਈ ਜਿਉਂ-ਜਿਉਂ ਬੰਦਾ ਵੱਡਾ ਹੁੰਦਾ ਹੈ, ਤਿਉਂ-ਤਿਉਂ ਜ਼ਿੰਮੇਵਾਰੀਆਂ ਜ਼ਿਆਦਾ ਵੱਧ ਜਾਂਦੀਆਂ ਨੇ, ਕਿਉਂਕਿ ਜ਼ਿੰਮੇਵਾਰੀਆਂ ਜਿਹੜੀਆਂ, ਬਲਕਿ ਇਉਂ ਨਹੀਂ ਹੁੰਦੀਆਂ, ਜ਼ਿੰਮੇਵਾਰੀਆਂ ਇੱਕ ਭਾਰ ਮਹਿਸੂਸ ਕਰਦਾ ਹੈ। ਯਾਨੀ ਭਾਰ ਜਿਉਂ-ਜਿਉਂ ਉਹਦੇ ਸਿਰ ਤੇ ਵੀ ਤੇਰੇ ਤੋਂ ਬਿਨਾਂ ਸਾਡਾ ਸਰਦਾ ਨਹੀਂ, ਤੇਰੇ ਤੋਂ ਬਿਨਾਂ ਕੰਮ ਨਹੀਂ ਚੱਲਣਾ, ਤੇਰੇ ਤੋਂ ਬਗੈਰ ਅਸੀਂ ਕੀ ਕਰਾਂਗੇ, ਆਹ ਸਾਰਾ ਕੰਮ ਖੜ੍ਹ ਜੂ। ਉਹਨੂੰ ਕੌਣ ਦੱਸੇ ਵੀ ਡੈਥ ਕੀਪਸ ਨੋ ਕੈਲੰਡਰ, ਇੱਕ ਸਕਿੰਟ ਦਾ ਪਤਾ ਨਹੀਂ, ਫੇਰ ਕੰਮ ਕੌਣ ਚਲਾਊ ਭਾਈ? ਆਖੋ ਸਤਿਨਾਮ। ਇਸ ਲਈ ਤੂੰ ਇੱਕ ਪ੍ਰੋਮਿਸ ਬਣਾ ਲੈ, ਬੇਸ਼ੱਕ ਹਾਨ ਹੋਏ ਜਾਂ ਲਾਭ ਹੋਏ, ਯਾਨੀ ਕੁਛ ਵੀ ਹੋਏ, ਲੱਖਾਂ ਰੁਪਇਆ ਤੇਰੇ ਸਾਹਮਣੇ ਕੋਈ ਭੇਟਾ ਕਰ ਦੇਵੇ ਔਰ ਲੱਖਾਂ ਰੁਪਏ ਦੀ ਤੈਨੂੰ ਹਾਨੀ ਹੋ ਜਾਏ, ਤੇਰੇ ਘਰ ਕੋਈ ਜੰਮ ਪਵੇ ਜਾਂ ਮਰ ਜਾਏ, ਸਿੱਖ ਦੀ ਪਰਖ ਉਦੋਂ ਹੁੰਦੀ ਜਦ ਕੋਈ ਬਹੁਤੀ ਖੁਸ਼ੀ ਹੋਵੇ ਜਾਂ ਗਮੀ ਹੋਵੇ। ਤੁਹਾਡਾ ਨਿਤਨੇਮ ਕਦੋਂ ਟੁੱਟਦਾ ਹੈ? ਜਾਂ ਬਹੁਤੀ ਖੁਸ਼ੀ 'ਚ ਟੁੱਟੂ ਜਾਂ ਬਹੁਤੀ ਗਮੀ 'ਚ ਟੁੱਟੂ। ਆਖੋ ਸਤਿਨਾਮ। ਦੋਨੇ ਚੀਜ਼ਾਂ ਸਮਝ ਆਈ? ਇਸ ਤੇ ਸਤਰਕ ਰਹਿਣਾ, ਖਿਆਲ ਰੱਖਣਾ ਹੈ ਕਿ ਜਦੋਂ ਬਹੁਤੀ ਗਮੀ ਆ ਜਾਏ, ਯਾਨੀ ਕੋਈ ਬਹੁਤ ਅਤੀ ਪਿਆਰਾ ਮਰ ਜਾਏ, ਵਿਛੜ ਜਾਏ, ਉਸ ਵੇਲੇ ਤੁਹਾਡਾ ਨਿਤਨੇਮ ਨਾ ਟੁੱਟੇ। ਅਤੀ ਪ੍ਰੇਮੀ ਦਾ ਵਿਆਹ ਹੋਵੇ ਤੇ ਉਸ ਵੇਲੇ ਤੁਹਾਡਾ ਆਵਣਾ ਨਾ ਟੁੱਟੇ। ਤੁਸੀਂ ਸਮਝੋ ਕਿ ਮੈਂ ਇੱਕ ਪਹਿਲੀ ਕਲਾਸ ਪਾਸ ਕਰ ਗਿਆ। ਆਖੋ ਸਤਿਨਾਮ। ਤੇ ਹੁਣ ਕਿਸੇ ਨੂੰ ਵਿਆਹ ਦਾ ਭੇਜੋ ਕਾਰਡ, ਜੇ ਸਾਰਾ ਪਰਿਵਾਰ ਨਾ ਆਵੇ ਤਾਂ ਘਰ ਦੇ ਰੋਸ ਕਰਦੇ ਨੇ, ਹਾਂ ਬਈ ਵਿਆਹ ਤੇ ਜਾਣਾ ਜ਼ਰੂਰੀ ਹੈ, ਇੱਕ ਬੰਦਾ ਆਵੇ, ਠੀਕ ਹੈ, ਫਿਰ ਅਸੀਂ ਵੀ ਇਕੱਲੇ ਹੀ ਆਵਾਂਗੇ। ਜੇ ਕਿਤੇ ਵਾਰੀ ਆ ਜੇ ਇੱਧਰਲੀ, ਫਿਰ ਪਤਾ ਹੀ ਹੈ ਤੁਹਾਨੂੰ। ਆਖੋ ਸਤਿਨਾਮ। ਅਨੇਕ ਬਹਾਨੇ ਮਨ ਕੱਢਦਾ ਹੈ, ਲੇਕਿਨ ਇਹਨੂੰ ਕੌਣ ਦੱਸੇ ਬਈ ਤੇਰਾ ਰੱਖਿਆ ਨਹੀਂ ਰਹਿਣਾ। ਆ ਜਿੰਨੇ ਅਮੀਰਾਂ ਦੇ ਬੱਚੇ ਨੇ, ਜਿਉਂ ਸਿਆਲਾਂ 'ਚ ਪੂਰਾ ਯਤਨ ਕਰਨ, ਬੱਚੇ ਨੂੰ ਠੰਡ ਨਾ ਲੱਗ ਜੇ, ਬੱਚੇ ਨੂੰ ਠੰਡ ਨਾ ਲੱਗ ਜੇ, ਜਰਾਬਾਂ, ਕੋਟੀਆਂ, ਉੱਪਰ ਟੋਪ, ਫਿਰ ਗਰਮ ਚੀਜ਼ਾਂ, ਦਵਾਈਆਂ। ਜਿੰਨੇ ਬੱਚੇ ਉਹਨਾਂ ਦੇ ਬਿਮਾਰ ਹੁੰਦੇ ਨੇ, ਗਰੀਬਾਂ ਦੇ ਬੱਚੇ ਬਿਮਾਰ ਨਹੀਂ ਹੁੰਦੇ, ਨੰਗੇ ਹੀ ਤੁਰੇ ਫਿਰਦੇ ਨੇ। ਜਾ ਕੇ ਤੁਸੀਂ ਹਸਪੀਟਲਾਂ 'ਚ ਦੇਖੋ, ਡਾਕਟਰਾਂ ਕੋਲ ਜਾਓ, ਜਿੰਨੀ ਅਮੀਰ ਲੋਕਾਂ ਦੀ ਔਰ ਦਰਮਿਆਨੇ ਲੋਕਾਂ ਦੀ ਭੀੜ ਲੱਗੀ ਹੁੰਦੀ ਹੈ, ਜਿਹੜੇ ਬਿਲਕੁਲ ਪੂਅਰ ਨੇ, ਬਿਲਕੁਲ ਹੀ ਵਿਚਾਰੇ ਗਰੀਬ ਨੇ, ਕਿਉਂਕਿ ਉਹਨਾਂ ਨੂੰ ਉਹ ਬਿਮਾਰ ਬਹੁਤ ਕਮ ਹੁੰਦੇ ਨੇ, ਕਿਉਂਕਿ ਉਹ ਪ੍ਰਮਾਤਮਾ ਨੂੰ ਵੀ ਪਤਾ ਵੀ ਇਹ ਜੇ ਬਿਮਾਰ ਹੋ ਗਏ, ਇਹਨੂੰ ਦਵਾਈ ਵੀ ਨਹੀਂ ਕਿਸੇ ਨੇ ਲੈ ਕੇ ਦੇਣੀ ਆ। ਆ ਤੁਸੀਂ ਜਾਨਵਰ ਦੇਖੇ ਨੇ? ਤੁਸੀਂ ਤਾਰ ਨੂੰ ਹੱਥ ਲਾਓ, ਤੁਹਾਨੂੰ ਫੌਰਨ ਕਰੰਟ ਮਾਰ ਕੇ ਮਾਰ ਦੇਗੀ, ਲੇਕਿਨ ਕੁਦਰਤ ਨੇ ਇਹਨਾਂ ਜਾਨਵਰਾਂ ਦੇ ਪੈਰਾਂ 'ਚ ਇੱਕ ਐਸੀ ਚੀਜ਼ ਫਿੱਟ ਕਰ ਦਿੱਤੀ, ਇਹਨਾਂ ਨੂੰ ਕਰੰਟ ਨਹੀਂ ਲੱਗਦਾ। ਕੁਝ ਜਾਨਵਰ ਐਸੇ ਦੇਖੇ ਤੁਸੀਂ, ਤਾਰਾਂ ਤੇ ਬੈਠੇ ਰਹਿੰਦੇ ਨੇ ਅਕਸਰ, ਉਹਨਾਂ ਨੂੰ ਕਰੰਟ ਨਹੀਂ ਪੈਂਦਾ। ਇਸ ਲਈ
ਜਿਸ ਦਾ ਸਹਾਰਾ ਵਾਹਿਗੁਰੂ ਬਣ ਜਾਏ, ਜਿਹਦਾ ਸਹਾਰਾ ਅੰਦਰੋਂ ਮਾਲਕ ਨਾਲ ਜੁੜ ਜਾਏ, ਉਹਨੂੰ ਫਿਰ ਪਰਖ ਉਹਦੀ ਕਦੋਂ ਹੁੰਦੀ ਹੈ? ਜਾਂ ਗਮੀ ਵਿੱਚ ਜਾਂ ਖੁਸ਼ੀ ਵਿੱਚ। ਇਸ ਲਈ ਅੱਜ ਦਾ ਬਚਨ ਸੁਣਿਆ ਕਿਤੇ ਐਸਾ ਨਾ ਹੋਵੇ ਬਈ ਭੂਕਣੇ 'ਚ ਫੂਕ ਮਾਰੀ ਪਰਲੇ ਪਾਰ। ਪਤਾ ਤੁਹਾਡਾ ਉਦੋਂ ਲੱਗੇਗਾ, ਬਹੁਤੀ ਹੋਵੇ ਖੁਸ਼ੀ ਤੇ ਬਹੁਤੀ ਹੋਵੇ ਗਮੀ, ਔਰ ਦੋਨਾਂ 'ਚ ਤੁਹਾਡਾ ਆਵਣਾ ਨਾ ਟੁੱਟੇ, ਗੁਰੂ ਜੀ ਨੂੰ ਨਮਸਕਾਰ ਕਰਨੀ ਨਾ ਭੁੱਲੋ, ਔਰ ਤੁਹਾਡਾ ਨਿਤਨੇਮ ਨਾ ਟੁੱਟੇ, ਦਸਵੰਧ ਨਾ ਟੁੱਟੇ, ਤੁਹਾਡਾ ਵਿਰਾਗ ਨਾ ਟੁੱਟੇ, ਤੁਹਾਡੇ ਅੰਦਰੋਂ ਲਗਨ ਨਾ ਟੁੱਟੇ, ਤੁਹਾਡੇ ਅੰਦਰੋਂ ਧਿਆਨ ਨਾ ਟੁੱਟੇ। ਜੇ ਤੁਹਾਡਾ ਗਮੀ ਔਰ ਖੁਸ਼ੀ 'ਚ ਧਿਆਨ ਟੁੱਟ ਗਿਆ, ਤੁਸੀਂ ਸਮਝੋ ਮੈਂ ਸਿੱਖੀ ਤੋਂ ਟੁੱਟ ਗਿਆ। ਲੰਗੜੀ ਸਿੱਖੀ ਹੈ, ਪਿੰਗਲੀ ਸਿੱਖੀ ਹੈ, ਅੰਨ੍ਹੀ ਸਿੱਖੀ ਹੈ, ਬੋਲੀ ਸਿੱਖੀ ਹੈ। ਜੇਕਰ ਤੁਹਾਡੀ ਸੁਰਤ ਉਸ ਕੰਮ ਵਿੱਚ ਖੁੱਭ ਗਈ ਔਰ ਤੁਹਾਨੂੰ ਗੁਰੂ ਦਾ ਚੇਤਾ ਹੀ ਨਾ ਰਿਹਾ, ਤੁਸੀਂ ਕੀ ਜਵਾਬ ਦਿਓਗੇ? ਜੀ ਮੈਂ ਆਵਣਾ ਤੇ ਜ਼ਰੂਰ ਸੀ, ਮੇਰਾ ਦਿਲ ਵੀ ਬੜਾ ਕਰਦਾ ਸੀ, ਮੇਰਾ ਰਾਤੀ ਜੀ ਵੀ ਨਹੀਂ ਲੱਗਿਆ, ਮੈਂ ਤਾਂ ਸੱਚੀ ਬਹੁਤ ਹੀ ਤਿਆਰੀ ਖਿੱਚੀ, ਐਵੇਂ ਬਹਾਨੇ ਪਾਉਣੇ, ਪਰ ਮੈਨੂੰ ਕੋਈ ਜ਼ਰੂਰੀ ਕੰਮ ਬਣ ਗਿਆ। ਤੇ ਜਦੋਂ ਜ਼ਰੂਰੀ ਕੰਮ ਦੀ ਤੁਹਾਡੇ ਅੰਦਰ ਮਨ ਘਰ ਕਰ ਲਵੇ, ਉਹਨੂੰ ਫਿਰ ਗੁਰੂ ਪੰਜਵੇਂ ਪਾਤਸ਼ਾਹ ਦਾ ਹੁਕਮਨਾਮਾ ਦੇ ਦਿਓ, ਉਹਨੂੰ ਇੱਕ ਪੁੜੀ ਦੇ ਦਿਓ, ਬਾਈ ਗੱਲ ਸੁਣ, ਤੂੰ ਇਹਨੂੰ ਜ਼ਰੂਰੀ ਸਮਝਦਾ, ਆਹ ਦੇ ਗੁਰੂ ਜੀ ਕੀ ਕਹਿ ਰਹੇ ਨੇ।
ਹੋਏ ਨਾ ਕੰਮਾਂ ਨੇ ਨਾਲ ਨਹੀਂ ਜਾਣਾ, ਸਤਸੰਗ ਨਾਲ ਜਾਏਗਾ। ਕੰਮਾਂ ਨੇ ਨਾਲ ਨਹੀਂ ਜਾਣਾ, ਸਤਸੰਗ ਨਾਲ ਜਾਏਗਾ। ਸਤਸੰਗ ਨਾਲ ਜਾਏਗਾ, ਸਤਸੰਗ ਨਾਲ ਜਾਏਗਾ। ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ, ਤੇਰੇ ਕੰਮਾਂ ਨੇ ਨਾਲ ਨਹੀਂ
ਤੇਰੇ ਕੰਮਾਂ ਨੇ ਨਾਲ ਨਹੀਂ ਜਾਣਾ। ਜਿਹੜੇ ਮਜ਼ਮੂਨ ਚੋਂ ਅਸੀਂ ਬਹੁਤੇ ਕਮਜ਼ੋਰ ਹੁੰਦੇ ਆਂ, ਉਹਨੂੰ ਬਾਰ-ਬਾਰ ਪੜ੍ਹਨਾ ਪੈਂਦਾ ਹੈ। ਇਹ ਮੈਂ ਸ਼ਬਦ ਤੋਂ ਤਾਂ ਬਾਰ-ਬਾਰ ਪੜ੍ਹਾਇਆ ਕਿ ਅਸੀਂ ਇਸ ਮਜ਼ਮੂਨ ਚੋਂ ਬਿਲਕੁਲ ਹੀ ਕਮਜ਼ੋਰ ਹਾਂ। ਸਾਡੀ ਜ਼ਬਾਨ ਇਹ ਗੱਲ ਕਹਿਣ ਤੋਂ ਬਾਜ਼ ਨਹੀਂ ਆਉਂਦੀ, ਸਾਡਾ ਮਨ ਇਸ ਗੱਲ ਕਹਿਣ ਤੋਂ ਬਾਜ਼ ਨਹੀਂ ਆਉਂਦਾ ਭਈ ਗੱਲ ਇਹ ਹੈਗੀ ਆ, ਮੈਨੂੰ ਜ਼ਰੂਰੀ ਕੰਮ ਬਣ ਗਿਆ ਆ। ਕਈ ਮੇਰੇ ਕੋਲ ਆ ਕੇ ਕਹਿਣਗੇ, ਬਾਬਾ ਜੀ, ਮੈਂ ਰਾਤੀਂ ਬਿਲਕੁਲ ਤਿਆਰ ਹੋਇਆ, ਘਰੋਂ ਤਿਆਰ ਹੋਏ, ਜਦੋਂ ਤਿਆਰ ਹੋਏ ਉਦੋਂ ਹੀ ਪ੍ਰਾਹੁਣੇ ਆ ਗਏ। ਆਖੋ ਸਤਨਾਮ। ਮੈਂ ਕਿਹਾ, ਫੇਰ? ਆਖੇ ਸਾਨੂੰ ਰੁਕਣਾ ਪਿਆ। ਮੈਂ ਕਿਹਾ, ਗੱਲ ਸੁਣੋ, ਗੱਲ ਦੱਸੋ ਤੁਸੀਂ ਅੰਦਰਲੀ। ਕਿਸੇ ਨਾਲ 8 ਵਜੇ 10,000 ਰੁਪਈਏ ਦਾ ਵਾਅਦਾ ਕੀਤਾ ਹੋਵੇ, ਉਧਰੋਂ ਆ ਜਾਵੇ ਪ੍ਰਾਹੁਣਾ, ਤੁਸੀਂ ਉਹਨੂੰ ਕੀ ਕਹੋਗੇ? ਜ਼ਰਾ ਬਈ 2 ਮਿੰਟ ਰੁਕ, ਮੈਂ ਹੁਣੇ ਹੀ ਆਇਆ। ਇਹ ਬੰਦਾ ਦਾ ਪਤਾ ਕੌਣ ਹੈ? ਸਤਸੰਗ, ਬੰਦੇ ਕੋਲ ਦੋ ਚੀਜ਼ਾਂ ਨੇ। ਆਖੋ ਸਤਨਾਮ। ਬੰਦਾ ਦੋ ਚੀਜ਼ਾਂ ਦਾ ਗੁਲਾਮ ਹੈ, ਇੱਕ ਲਜ਼ਤ, ਇੱਕ ਮਤਲਬ, ਤੀਸਰੀ ਕੋਈ ਚੀਜ਼ ਨਹੀਂ ਹੈ। ਜਿਸ ਬੰਦੇ ਨੂੰ ਜਿੱਥੋਂ ਰਸ ਆਉਂਦਾ ਹੈ, ਕਿਸੇ ਨੂੰ ਸ਼ਰਾਬ ਪੀਣ 'ਚ ਰਸ ਆਉਂਦਾ ਹੈ, ਕਿਸੇ ਨੂੰ ਆਪਣੀ ਵਡਿਆਈ ਕਰਾਉਣ 'ਚ ਰਸ ਆਉਂਦਾ ਹੈ, ਕਿਸੇ ਨੂੰ ਆਪਣੇ ਹਕੂਮਤ ਕਰਨ 'ਚ ਰਸ ਆਉਂਦਾ ਹੈ, ਕਈਆਂ ਨੂੰ ਜੁੱਤੀਆਂ ਖਾਣ 'ਚ ਹੀ ਰਸ ਆਉਂਦਾ ਹੈ, ਜਿੰਨੀ ਮਰਜ਼ੀ ਜੁੱਤੀਆਂ ਮਾਰੀ ਜਾਓ। ਆਖੋ ਸਤਨਾਮ। ਪਤਾ ਕੀ ਹੋਇਆ? ਚਾਰ ਬੰਦਿਆਂ ਨੇ ਇੱਕ ਅਪਰਾਧ ਕੀਤਾ, ਉਹਨਾਂ ਨੂੰ ਰਾਜੇ ਨੇ ਅਲੱਗ-ਅਲੱਗ ਡੰਡ ਦਿੱਤਾ। ਇੱਕ ਨੂੰ ਤਾਂ ਬੁਲਾ ਕੇ ਹੀ ਕਹਿਤਾ ਬਈ ਤੂੰ ਮੁੜ ਕੇ ਗਲਤੀ ਕੀਤੀ, ਤੈਨੂੰ ਸਜ਼ਾ ਮਿਲੂ। ਦੂਸਰੇ ਨੂੰ ਘਰ ਸੁਨੇਹਾ ਭੇਜਤਾ, ਤੀਸਰੇ ਨੂੰ ਪੰਚਾਇਤ 'ਚ ਬੁਲਾ ਲਿਆ ਤੇ ਚੌਥੇ ਨੂੰ ਜਲੂਸ ਕੱਢ ਕੇ, ਕਾਲਾ ਮੂੰਹ ਕਰਕੇ, ਜੁੱਤੀਆਂ ਦਾ ਗਲ ਹਾਰ ਪਾ ਕੇ ਖੋਤੇ ਤੇ ਘੁਮਾਇਆ। ਆਖੋ ਸਤਨਾਮ। ਵਜ਼ੀਰ ਕਹਿਣ ਲੱਗਾ, ਹੇ ਰਾਜਾ, ਅਪਰਾਧ ਇਹਨਾਂ ਨੇ ਇੱਕੋ ਜਿਹਾ ਕੀਤਾ, ਇਹਨਾਂ ਨੂੰ ਡੰਡ ਅਲੱਗ-ਅਲੱਗ ਕਿਉਂ? ਕਹਿੰਦਾ, ਜਿਸ ਬੰਦੇ ਨੂੰ ਮੈਂ ਸੁਨੇਹਾ ਭੇਜਤਾ, ਉਹਨੂੰ ਇੰਨਾ ਹੀ ਕਾਫੀ ਹੈ। ਕਈਆਂ ਬੰਦਿਆਂ ਨੂੰ ਆਪ ਕਹਿੰਦੇ ਵੀ ਮਰ ਬੇਸ਼ੱਕ ਜੇ, ਪਰ ਮੈਂ ਕਿਸੇ ਦਾ ਉਲਾਂਭਾ ਨਹੀਂ ਦੇਣਾ। ਆਖੋ, ਦੇਖੀਂ ਬਾਈ, ਉਹਨੂੰ ਸੁਨੇਹਾ ਭੇਜਣਾ ਹੀ ਕਾਫੀ ਸੀ, ਲੇਕਿਨ ਇੱਕ ਬੰਦੇ ਨੂੰ ਮੈਂ ਬੁਲਾ ਕੇ ਕਹਿਤਾ, ਉਹਨੂੰ ਓਨਾ ਹੀ ਕਾਫੀ ਸੀ। ਜਿਹੜਾ ਰਿਸ਼ਤੇਦਾਰ ਕਿਸੇ ਦਾ ਮਨਾਇਆ ਨਹੀਂ ਮੰਨਦਾ, ਉਹਨੂੰ ਕਹਿੰਦੇ ਵੀ ਰਿਸ਼ਤੇਦਾਰ ਇਕੱਠੇ ਕਰਕੇ ਇਹਨੂੰ ਪੰਚਾਇਤ 'ਚ ਕਹੋ। ਆਖੋ ਸਤਨਾਮ। ਉਹਨੂੰ ਓਨਾ ਹੀ ਕਾਫੀ ਹੈ। ਤੇ ਜਿਹਨੂੰ ਖੋਤੇ ਤੇ ਚੜ੍ਹਾ ਕੇ, ਜੁੱਤੀਆਂ ਦਾ ਗਲ 'ਚ ਹਾਰ ਪਾ ਕੇ ਉਹਨੂੰ ਘੁਮਾਇਆ ਕਾਲਾ ਮੂੰਹ ਕਰਕੇ, ਉਹਦੇ ਘਰ ਵਾਲੀ ਕਹਿੰਦੀ, ਜੀ ਤੁਹਾਨੂੰ ਕੀ ਹੋ ਗਿਆ? ਕਹਿੰਦਾ, ਕੋਈ ਫਿਕਰ ਨਾ ਕਰ, ਤੂੰ ਰੋਟੀ ਪਕਾ, ਮੈਂ ਮੂੰਹ ਧੋ ਕੇ ਆਇਆ।
ਉਹਨੂੰ ਉਹ ਡੰਡ ਵੀ ਕਾਫੀ ਨਹੀਂ। ਆਖੋ ਸਤਨਾਮ। ਜੇ ਹੁਣ ਕਿਸੇ ਪਹਿਲਵਾਨ ਨੂੰ ਸਜ਼ਾ ਲਾ ਦੋ ਵੀ ਤੈਨੂੰ ਇਹ ਸਜ਼ਾ ਵੀ ਤੈਂ 200 ਬੈਠਕ ਲਾਉਣੀ ਹੈ, ਤਾਂ ਉਹਨੂੰ ਕਾਹਦੀ ਸਜ਼ਾ? ਤੇ ਜਿਹਨੇ ਕਦੇ ਬੈਠਕ ਨਹੀਂ ਲਾਈ ਤਾਂ ਉਹਨੂੰ ਸਜ਼ਾ ਲਾ ਦੇ, ਫਿਰ ਉਹਦੀਆਂ ਲੱਤਾਂ ਕਈ ਦਿਨ ਦੁਖਣਗੀਆਂ। ਆਖੋ ਸਤਨਾਮ। ਇਸੇ ਪ੍ਰਕਾਰ ਜਿਹੜੇ ਬੰਦੇ ਦੀ ਬੁੱਧੀ ਬੁਰੇ ਵਿਚਾਰਾਂ ਨਾਲ ਭਰ ਗਈ ਹੈ, ਉਸ ਦੇ ਉੱਤੇ ਬਾਣੀ ਦਾ ਅਸਰ ਨਹੀਂ ਹੁੰਦਾ, ਨਾਮ ਦਾ ਅਸਰ ਨਹੀਂ ਹੁੰਦਾ। ਮੱਜਤ, ਲੱਜਤ ਔਰ ਮਤਲਬ, ਇਹ ਕੀ? ਦੇਖੋ, ਆਪਾਂ ਤੁਰੇ ਜਾਂਦੇ ਹਾਂ, ਜਰਾ ਧਿਆਨ ਨਾਲ ਸਮਝਣਾ। ਇੱਕ ਬੰਦੇ ਨਾਲ ਤੁਸੀਂ ਤੁਰੇ ਜਾ ਰਹੇ ਹੋ, ਇੱਕ ਬੰਦਾ ਤੁਹਾਨੂੰ ਅੱਗੋਂ ਮਿਲਦਾ ਹੈ। ਅੱਗੋਂ ਮਿਲਣ ਵਾਲਾ ਬੰਦਾ ਕਹਿੰਦਾ, ਮੇਰੀ ਗੱਲ ਸੁਣ ਕੇ ਜਾ। ਜੇ ਤਾਂ ਤੁਹਾਨੂੰ ਆਪਣੇ ਨਾਲ ਦੇ ਕੋਲੋਂ ਜ਼ਿਆਦਾ ਮਤਲਬ ਹੈ ਜਾਂ ਰਸ ਹੈ, ਤੁਸੀਂ ਉਹਨੂੰ ਕਹੋਗੇ ਮੈਂ ਫੇਰ ਆਊਂ, ਹੁਣ ਮੈਂ ਬਈ ਇਹਦੇ ਨਾਲ ਚੱਲਿਆ। ਜੇ ਤੁਹਾਨੂੰ ਉਹਦੇ ਕੋਲ ਜ਼ਿਆਦਾ ਰਸ ਹੈ, ਤੁਸੀਂ ਨਾਲ ਦੇ ਨੂੰ ਕਹੋਗੇ ਤੂੰ ਚੱਲ ਵੀ ਮੈਂ ਆਇਆ। ਬੰਦੇ ਤਾਂ ਉਹੀ ਨੇ। ਆਖੋ ਸਤਨਾਮ। ਬੰਦਾ ਉਹ ਵੀ ਹੈ ਜਿਹੜਾ ਮਿਲਿਆ ਹੈ, ਬੰਦਾ ਉਹ ਵੀ ਜਿਹੜਾ ਤੁਹਾਡੇ ਨਾਲ ਜਾ ਰਿਹਾ ਹੈ, ਲੇਕਿਨ ਜੇ ਤੁਹਾਨੂੰ ਮਤਲਬ ਅਗਲੇ ਬੰਦੇ ਤੱਕ ਜ਼ਿਆਦਾ ਹੋਏਗਾ ਤਾਂ ਤੁਸੀਂ ਨਾਲ ਦੇ ਬੰਦੇ ਨੂੰ ਕਹੋਗੇ ਵੀ ਤੂੰ ਚੱਲ, ਮੈਂ ਆਇਆ। ਜੇ ਤੁਹਾਨੂੰ ਨਾਲ ਦੇ ਬੰਦੇ ਤੱਕ ਜ਼ਿਆਦਾ ਮਤਲਬ ਹੈ ਜਾਂ ਰਸ ਹੈ, ਤੁਸੀਂ ਕਹੋਗੇ ਵੀ ਮੈਂ ਫੇਰ ਆਊਂ। ਬੰਦੇ ਦੋਵੇਂ ਹੀ ਇੱਕੋ ਜਿਹੇ ਨੇ, ਲੇਕਿਨ ਤੁਸੀਂ ਆਪਣਾ ਰਸ ਤੇ ਮਤਲਬ ਦੇਖਣਾ ਕਿ ਮੇਰਾ ਇਸ ਤੋਂ ਮਤਲਬ ਪੂਰਾ ਹੁੰਦਾ ਹੈ ਔਰ ਮੈਨੂੰ ਇਸ ਤੋਂ ਲੱਜਤ ਆ ਰਹੀ ਹੈ। ਆਖੋ ਸਤਨਾਮ। ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੋ। ਜਿੰਨਾ ਚਿਰ ਸਾਨੂੰ ਨਾਮ ਚੋਂ ਰਸ ਨਹੀਂ ਆਉਂਦਾ, ਸਾਨੂੰ ਵਿਕਾਰਾਂ ਚੋਂ ਰਸ ਆਉਂਦਾ ਹੈ। ਜਿੰਨਾ ਚਿਰ ਸਾਨੂੰ ਬਾਹਰਲੀਆਂ ਚੀਜ਼ਾਂ ਚੋਂ ਰਸ ਆਉਂਦਾ ਹੈ, ਅੱਖਾਂ ਦਾ ਰਸ, ਜ਼ੁਬਾਨ ਦਾ ਰਸ, ਗੱਦਿਆਂ ਦਾ ਰਸ। ਆ ਇੱਥੇ ਕਿਉਂ ਨਹੀਂ ਤੁਸੀਂ ਸਟੇ ਕਰਦੇ? ਤੁਹਾਡਾ ਪਤਾ ਕੀ ਤਕਲੀਫ ਹੈ? ਵਿਹੜਾ ਬਥੇਰਾ ਖੁੱਲ੍ਹਾ ਹੈ, ਤੁਸੀਂ ਜੇ ਪੂਰੇ ਬੈਰਾਗੀ ਹੋਵੋ ਭਾਵੇਂ ਇੱਥੇ ਹੀ ਸੌਂ ਜਾਓ, ਬਈ ਤੜਕੇ ਘਰੋਂ ਉੱਠ ਕੇ ਆਇਆ ਨਹੀਂ ਜਾਣਾ, ਇੱਥੇ ਸੌਂ ਜਾਈਏ। ਤੁਹਾਨੂੰ ਗੱਦੇ ਨਹੀਂ ਸੌਣ ਦਿੰਦੇ, ਘਰ ਮੰਜੇ ਨਹੀਂ ਸੌਣ ਦਿੰਦੇ। ਜਾਂਦਿਆਂ ਫਿਰ ਹੁਣ ਕਈ ਤਾਂ ਚਾਹ ਪੀ ਕੇ, ਕਈਆਂ ਨੇ ਕੱਪ ਫਿਰ ਜਾਂਦਿਆਂ ਫੇਰ ਭਰ ਲੈਣੇ। ਆਖੋ ਸਤਨਾਮ। ਕਈ ਪ੍ਰਸ਼ਾਦਾ ਛਕ ਕੇ, ਕਈ ਕਹਿੰਦੇ ਲਿਆ ਦੀਵਾਨ ਸੁਣ ਕੇ ਆਏ ਨਾ, ਦੇਖ ਫੋਲ ਡੱਬਾ ਕੋਈ ਪਈ ਆ ਤੇ ਛਕ ਜਾਈਏ। ਕਈ ਸਾਡੇ ਵਿਚਾਰ ਸਾਨੂੰ, ਸਾਡਾ ਆਰਾਮ, ਸਾਨੂੰ ਸਾਡੇ ਜਿਹੜੇ ਖਿੱਚਾਂ ਨੇ, ਇਹ ਸਾਨੂੰ ਗੁਰੂ ਦੇ ਚਰਨਾਂ 'ਚ ਰੁਲਣ ਨਹੀਂ ਦਿੰਦੀਆਂ। ਓਏ ਪਿਆਰਿਓ, ਰੋਜ਼ ਪੜ੍ਹੀ ਜਾਂਦੇ ਹੋ, ਧੂੜੀ ਵਿੱਚ ਲੜੰਦੜੀ ਸੋਹਾਂ, ਵੀ ਮੈਂ ਤੇਰੀ ਧੂੜੀ 'ਚ ਲਿਟਦਾ ਫਿਰਾਂ। ਕਦੇ ਦੇਖਿਓ ਲਿਟਦੇ? ਮੇਰਾ ਤਾਂ ਖਿਆਲ ਹੈ ਬਹੁਤ ਕਮ, ਕਿਉਂਕਿ ਕੱਪੜੇ ਪ੍ਰੈਸ ਹੋਏ, ਲਿਟੂ ਕਿੱਥੇ? ਕਹੋ ਸਤਨਾਮ।
ਸਤਨਾਮ।
ਇਹ ਲਿਟਣ ਤੋਂ ਡਰਦਾ ਹੈ, ਇਹ ਰਸਾਂ ਦਾ ਉਪਾਸ਼ਕ ਹੈ। ਮੈਂ ਗੱਲਾਂ ਕਰਾਂਗਾ, ਮੈਂ ਗੱਲਾਂ ਸੁਣਾਂਗਾ, ਉੱਥੇ ਆਰਾਮ ਕਰਾਂਗਾ, ਮੇਰਾ ਆਹ ਕੰਮ ਹੈ, ਆਹ ਕੰਮ ਹੈ। ਪਰ ਸਿੱਖ ਕਹਿੰਦਾ ਮੈਂ ਜਿੰਨਾ ਕੁ ਮੇਰਾ ਸਮਾਂ ਮੈਨੂੰ ਮਿਲਿਆ, ਇਹਨੂੰ ਮੈਂ ਰੱਜ ਕੇ ਹੀ ਪਾਸ ਕਰ ਲਵਾਂ। ਪਰ ਜਿਹੜੇ ਵਾਹਿਗੁਰੂ ਦੇ ਪਿਆਰੇ ਨੇ, ਉਹ ਪਤਾ ਕੀ ਕਹਿੰਦੇ ਨੇ? ਉਹ ਤਾਂ ਇੱਕੋ ਹੀ ਅਰਦਾਸ ਕਰਦੇ ਨੇ, ਐ ਪ੍ਰੀਤਮ, ਮੇਰੇ ਤੋਂ ਭਾਵੇਂ ਸਾਰਾ ਕੁਝ ਲੈ ਲੈ, ਪਰ ਉਹ ਧੂੜ ਬਣਾ ਲੈ ਦਾਤਿਆ, ਮੇਰੀ ਆਤਮਾ ਆਵਾਜ਼ ਦੇ ਕੇ ਕਹਿੰਦੀ,
ਧੂੜ ਬਣਾ ਲੈ ਦਾਤਿਆ ਮੇਰੀ, ਆਤਮਾ ਆਵਾਜ਼ ਦੇ ਕੇ ਕਹਿੰਦੀ। ਓ ਸਾਡੇ ਨਾਲੋਂ ਧੂੜ ਚੰਗੀ ਜਿਹੜੀ ਵਿੱਚ ਚਰਨਾਂ ਦੇ ਰਹਿੰਦੀ। ਸਾਡੇ ਨਾਲੋਂ ਧੂੜ ਚੰਗੀ ਜਿਹੜੀ ਵਿੱਚ ਚਰਨਾਂ ਦੇ ਰਹਿੰਦੀ। ਸਾਡੇ ਨਾਲੋਂ ਧੂੜੀ ਵਿੱਚ।